ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਿਸ਼ੇਸ਼ ਤੌਰ ਤੇ ਸਰਹੱਦੀ ਪਿੰਡ ਮਹਿਦੀਪੁਰ ਪਹੁੰਚੇ ਅਤੇ ਹੜ੍ਹ ਪੀੜਤ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀ ਝੋਨੇ ਦੀ ਫਸਲ ਬਿਲਕੁਲ ਬਰਬਾਦ ਹੋ ਕੇ ਰਹਿ ਗਈ ਹੈ ਤੇ ਤਾਰੋਂ ਪਾਰਲੀਆਂ ਜ਼ਮੀਨਾਂ ਤੇ ਹੜ੍ਹ ਦੇ ਪਾਣੀ ਨਾਲ ਫਸਲ ਬਿਲਕੁਲ ਬਰਬਾਦ ਹੋ ਚੁੱਕੀ ਹੈ ਤੇ ਪਿਛਲੇ ਕਈ ਦਿਨਾਂ ਤੋਂ ਉਹ ਬੰਨ੍ਹ ਨੂੰ ਪੱਕਿਆਂ ਕਰਨ ਵਾਸਤੇ ਹਰ ਰੋਜ਼ ਮਿੱਟੀ ਵੀ ਪਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਹੜ੍ਹ ਪੀੜਤ ਕਿਸਾਨਾਂ ਨੂੰ ਛੇ ਹਜ਼ਾਰ ਲੀਟਰ ਡੀਜ਼ਲ ਮਦਦ ਵਜੋਂ ਮੌਕੇ ਤੇ ਦਿੱਤਾ ਗਿਆ ਤੇ ਉਹਨਾਂ ਨੇ ਆਖਿਆ ਕਿ ਉਹ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਨ ਵਾਸਤੇ ਉਪਰਾਲੇ ਕਰਨਗੇ। ਹੜ੍ਹ ਪੀੜਤ ਦੀ ਹਰ ਸੰਭਵ ਮਦਦ ਕਰਨ ਵਾਸਤੇ ਉਪਰਾਲੇ ਕਰਨਗੇ ਅਤੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਗੁਰਦੁਆਰਿਆਂ ਦੀ ਮਦਦ ਵਾਸਤੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਦੇਣ ਦਾ ਵੀ ਮੌਕੇ ਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਮੌਕੇ ਗੌਰਵਦੀਪ ਸਿੰਘ ਵਲਟੋਹਾ, ਯੂਥ ਆਗੂ ਪਰਮਜੀਤ ਸਿੰਘ ਸੰਧੂ, ਸਾਬਕਾ ਪ੍ਰਧਾਨ ਹਰਜਿੰਦਰ ਸਿੰਘ ਕਲਸ, ਸਾਬਕਾ ਸਰਪੰਚ ਬੋਹੜ ਸਿੰਘ ਅਕਾਲੀ ਫਤਿਹ ਵੱਡੀ ਗਿਣਤੀ ਦੇ ਵਿੱਚ ਵਰਕਰ ਹਾਜ਼ਰ ਸਨ। ਤੁਸੀਂ ਵੀ ਦੇਖੋ ਪੱਤਰਕਾਰ ਦਵਿੰਦਰ ਸਹੋਤਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।
ਪਹੁੰਚੇ ਆ ਤੇਲ ਲੈ ਕੇ ਛੇ ਹਜ਼ਾਰ ਲੀਟਰ ਤੇ ਜਿਹੜੇ ਬੰਨ੍ਹ ਵੱਜ ਰਿਹਾ ਉਹਦੀ ਸੇਵਾ ਕਰਨ ਵਾਸਤੇ, ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਹੋਰ ਵੀ ਜਿਸ ਤਰ੍ਹਾਂ ਦੀ ਵੀ ਮਦਦ ਦੀ ਲੋੜ ਹੋਊਗੀ ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਕਣਕ ਦਾ ਬੀਜ ਆ ਜਾਂ ਖਾਦ ਆ ਜਾਂ ਤੇਲ, ਜੋ ਵੀ ਕਿਸੇ ਕਿਸਮ ਦੀ ਜਿਹੜੀ ਆ ਲੋੜ ਹੋਊਗੀ, ਇਹ ਗੌਰਵ ਜੀ ਨਾਲ ਗੱਲ ਕਰਕੇ ਤੇ ਉਹ ਜਿਹੜੀ ਪੁੱਜਦਾ ਕਰਾਂਗੇ। ਪਿਛਲੇ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਇੱਥੇ ਗੇੜਾ ਮਾਰ ਕੇ ਗਏ ਇਸ ਹਲਕੇ ਦੇ ਵਿੱਚ। ਉਹਨਾਂ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਵਲਟੋਹਾ ਸਾਹਿਬ।
ਅਸੀਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੀ ਡਿਮਾਂਡ ਤੇ, ਕਿਉਂਕਿ ਸਾਡੇ ਇੱਥੇ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਮਹਿਦੀਪੁਰ, ਮੁਹੰਮਦੀਵਾਲ ਤੇ ਮੀਆਂਵਾਲ ਦੇ ਵਿੱਚ ਪੰਜ ਸੌ ਪੰਜਾਹ ਏਕੜ ਦੇ ਲਾਗੇ ਜਿਹੜੀ ਜ਼ਮੀਨ ਹੈ ਉਸ ਦਾ ਨੁਕਸਾਨ ਹੋਇਆ ਸੀ ਔਰ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਸੀ, ਔਰ ਸੰਗਤ ਦੀ ਜਿਹੜੀ ਹੈ ਡਿਮਾਂਡ ਇਹੀ ਸੀਗੀ ਕਿ ਇੱਥੇ ਜਿਹੜੀ ਡੀਜ਼ਲ ਉਹ ਪ੍ਰੋਵਾਈਡ ਕੀਤਾ ਜਾਵੇ। ਸੋ ਅੱਜ ਪ੍ਰਧਾਨ ਸਾਹਿਬ ਨੇ ਇੱਥੇ ਡੀਜ਼ਲ ਦੀ ਮੰਗ ਨੂੰ ਜਿਹੜਾ ਹੈ ਉਹ ਪੂਰੀ ਕਰਦੇ ਹੋਏ ਛੇ ਹਜ਼ਾਰ ਲੀਟਰ ਜਿਹੜਾ ਹੈ ਉਹ ਦਿੱਤਾ ਹੈ। ਇਸ ਮੌਕੇ ਤੇ ਵੱਡੇ ਵੀਰ ਹਲਕਾ ਇੰਚਾਰਜ ਅਜਨਾਲਾ ਤੋਂ ਸਰਦਾਰ ਜੋਧ ਸਿੰਘ ਜੀ ਸਮਰਾ ਔਰ ਸਾਰੀ ਉਹਨਾਂ ਦੀ ਟੀਮ ਆਈ ਹੈ। ਮੈਂ ਬਾਰਡਰ ਦੇ ਆਪਣੇ ਇਸ ਸਰਹੱਦੀ ਇਲਾਕੇ ਦੇ ਸਾਰੇ ਹੀ ਵਸਨੀਕਾਂ ਵੱਲੋਂ ਪ੍ਰਧਾਨ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਅਦਾ ਕਰਦਾ।